ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਵੱਲੋਂ ਹਰ ਤਰ੍ਹਾਂ ਦੇ ਵੀਜ਼ੇ ਰੱਦ ਕਰਨ ਦੇ ਨਵੇਂ ਨਿਯਮ ਪੇਸ਼, ਅਧਿਕਾਰੀਆਂ ਨੂੰ ਕੈਨੇਡਾ ਦੀ ਸਰਕਾਰ ਨੇ ਦਿੱਤੇ ਹੋਰ ਅਧਿਕਾਰ। ਪੀਆਰ ਦੀ ਉਡੀਕ ਕਰ ਰਹੇ ਹਜ਼ਾਰਾਂ ਭਾਰਤੀਆਂ ਲਈ ਮਾੜੀ ਖਬਰ, ਬਿਨੈਕਾਰਾਂ ਦੀਆਂ ਅਰਜ਼ੀਆਂ ਅਤੇ ਫੀਸ ਕੀਤੀ ਜਾ ਰਹੀ ਹੈ ਵਾਪਸ। ਕੈਨੇਡਾ 'ਚ ਮਾਸਟਰਜ਼ ਅਤੇ doctoral ਵਿਦਿਆਰਥੀਆਂ ਲਈ ਵੱਡੀ ਤਬਦੀਲੀ, ਅਰਜ਼ੀਆਂ ਨੂੰ ਤਰਜੀਹ, ਦਾਖਲੇ ਦੀ ਸੀਮਾ ਤੋਂ ਛੋਟ, ਚੌਦਾਂ ਦਿਨਾਂ 'ਚ ਮਿਲੇਗਾ ਵੀਜ਼ਾ। ਕੈਨੇਡੀਅਨ ਸਟੱਡੀ ਪਰਮਿਟ ਰੱਦ ਹੋਣ ਤੋਂ ਬਚਣ ਲਈ ਸਟੂਡੈਂਟਸ ਨੂੰ ਸਲਾਹ, ਵੀਜ਼ਾ ਅਫਸਰਾਂ ਦੇ ਸਾਰੇ ਸ਼ੰਕਿਆਂ ਨੂੰ ਦੂਰ ਕਰਨ ਦੀ ਮਾਹਿਰਾਂ ਨੇ ਦੱਸੀ ਲੋੜ। immigration, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਨੇ ਨਿਯਮਾਂ ਦਾ ਇੱਕ ਨਵਾਂ ਸੈੱਟ ਜਾਰੀ ਕੀਤਾ ਹੈ, ਜੋ ਦੱਸਦਾ ਹੈ ਕਿ ਅਸਥਾਈ ਵੀਜ਼ੇ ਅਤੇ ਪਰਮਿਟਸ ਨੂੰ ਕਦੋਂ ਰੱਦ ਕੀਤਾ ਜਾ ਸਕਦਾ ਹੈ। ਇਸ ਵਿੱਚ ਵਿਜ਼ਟਰ ਵੀਜ਼ੇ, ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਇੱਥੋਂ ਤੱਕ ਕਿ ਈ ਟੀ ਏਜ਼ ਵੀ ਸ਼ਾਮਲ ਨੇ। ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਐਲਾਨੀ ਗਈ ਇਸ ਅਪਡੇਟ 'ਚ ਸਪਸ਼ਟ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਜਿੱਥੇ ਇੱਕ ਅਧਿਕਾਰੀ ਫੈਸਲਾ ਕਰਦਾ ਹੈ ਕਿ ਆਟੋਮੈਟਿਕ ਤਰੀਕੇ ਨਾਲ ਵੀਜ਼ਾ ਰੱਦ ਹੋ ਜਾਂਦਾ ਹੈ। ਸਾਲਾਂ ਤੋਂ ਅਧਿਕਾਰੀਆਂ ਕੋਲ ਦਸਤਾਵੇਜ਼ਾਂ ਨੂੰ ਰੱਦ ਕਰਨ ਦੀ ਸ਼ਕਤੀ ਸੀ, ਪਰ ਦਿਸ਼ਾ ਨਿਰਦੇਸ਼ ਥੋੜ੍ਹੇ ਅਸਪਸ਼ਟ ਸਨ। ਹਾਲਾਂਕਿ ਨਵੀਂ ਅਪਡੇਟ ਦੇ ਅਨੁਸਾਰ ਜੇ ਕੋਈ ਵਿਅਕਤੀ ਅਯੋਗ, ਅਸਵੀਕਾਰਯੋਗ ਹੋ ਜਾਂਦਾ ਹੈ ਜਾਂ ਗਲਤੀ ਨਾਲ ਪ੍ਰਵਾਨ ਕੀਤਾ ਗਿਆ ਸੀ, ਤਾਂ I R C C ਕੋਲ ਹੁਣ ਕਾਰਵਾਈ ਕਰਨ ਲਈ ਠੋਸ ਕਾਨੂੰਨੀ ਆਧਾਰ ਨੇ। ਨਵੀਆਂ ਧਾਰਾਵਾਂ ਇੱਕ ਸੌ ਅੱਸੀ ਇਸ਼ਾਰੀਆ ਇੱਕ ਅਤੇ ਇੱਕ ਸੌ ਅੱਸੀ ਇਸ਼ਾਰੀਆ ਦੋ ਦੇ ਤਹਿਤ ਇੱਕ ਵਿਜ਼ਟਰ ਵੀਜ਼ਾ ਕਈ ਕਾਰਨਾਂ ਕਰਕੇ ਰੱਦ ਕੀਤਾ ਜਾ ਸਕਦਾ ਹੈ, ਜਿਵੇਂ ਕਿ ਪ੍ਰਬੰਧਕੀ ਗਲਤੀਆਂ, ਯੋਗਤਾ ਦਾ ਖਾਤਮਾ, ਵੀਜ਼ਾ ਜਾਰੀ ਹੋਣ ਤੋਂ ਬਾਅਦ ਅਸਵੀਕਾਰਯੋਗ ਹੋ ਜਾਣਾ ਤੇ ਲੋੜ ਪੈਣ ਤੇ ਦੇਸ਼ ਨਾ ਛੱਡਣਾ। ਅਪਡੇਟ ਅੱਗੇ ਦੱਸਦੀ ਹੈ ਕਿ ਜੇਕਰ ਵਿਅਕਤੀ ਸਥਾਈ ਨਿਵਾਸੀ ਬਣ ਜਾਂਦਾ ਹੈ ਅਤੇ ਵੀਜ਼ੇ ਨਾਲ ਜੁੜਿਆ ਪਾਸਪੋਰਟ ਗੁਆ ਦਿੰਦਾ ਹੈ, ਤਾਂ ਵੀਜ਼ਾ ਆਪਣੇ ਆਪ ਰੱਦ ਹੋ ਜਾਂਦਾ ਹੈ। ਮਿਸਾਲ ਵਜੋਂ ਇੱਕ ਕਾਰੋਬਾਰੀ ਵਿਜ਼ਟਰ ਜਿਸ ਦੀ ਵਿਦੇਸ਼ 'ਚ ਨੌਕਰੀ ਚਲੀ ਜਾਂਦੀ ਹੈ, ਪਰ ਫਿਰ ਕੈਨੇਡਾ 'ਚ ਵਰਕ ਪਰਮਿਟ ਐਕਸਟੈਂਸ਼ਨ ਲਈ ਅਰਜ਼ੀ ਦਿੰਦਾ ਹੈ ਅਤੇ ਅਸਵੀਕਾਰ ਕਰ ਦਿੱਤਾ ਜਾਂਦਾ ਹੈ, ਤਾਂ ਉਸ ਦਾ ਮੂਲ ਅਸਥਾਈ ਨਿਵਾਸੀ ਵੀਜ਼ਾ ਰੱਦ ਕੀਤਾ ਜਾ ਸਕਦਾ ਹੈ। ਜੇਕਰ ਕਿਸੇ ਅਧਿਕਾਰੀ ਨੂੰ ਪਤਾ ਲੱਗਦਾ ਹੈ ਕਿ ਕਿਸੇ ਬਿਨੈਕਾਰ ਨੇ ਜਾਅਲੀ ਵਿੱਤੀ ਦਸਤਾਵੇਜ਼ ਜਮ੍ਹਾਂ ਕਰਵਾਏ ਨੇ, ਤਾਂ ਵਿਅਕਤੀ ਦੇ ਕੈਨੇਡਾ 'ਚ ਦਾਖਲ ਹੋਣ ਤੋਂ ਪਹਿਲਾਂ ਵੀ ਗਲਤ ਬਿਆਨਬਾਜ਼ੀ ਲਈ ਟੀ ਆਰ ਵੀ ਨੂੰ ਰੱਦ ਕੀਤਾ ਜਾ ਸਕਦਾ ਹੈ। ਧਾਰਾਵਾਂ ਬਾਰਾਂ ਇਸ਼ਾਰੀਆ ਸਿਫਰ ਸੱਤ ਅਤੇ ਬਾਰਾਂ ਇਸ਼ਾਰੀਆ ਸਿਫਰ ਅੱਠ ਇਲੈਕਟ੍ਰੋਨਿਕ ਯਾਤਰਾ ਆਥੋਰਾਈਜੇਸ਼ਨ ਲਈ ਸਮਾਨ ਨਿਯਮ ਪੇਸ਼ ਕਰਦੀਆਂ ਨੇ। ਸਟੱਡੀ ਪਰਮਿਟ ਹੁਣ ਧਾਰਾਵਾਂ ਦੋ ਸੌ ਬਾਈ ਇਸ਼ਾਰੀਆ ਸੱਤ ਅਤੇ ਦੋ ਸੌ ਬਾਈ ਇਸ਼ਾਰੀਆ ਅੱਠ ਦੇ ਅਧੀਨ ਆਉਂਦੇ ਨੇ ਤੇ ਵਰਕ ਪਰਮਿਟ ਧਾਰਾਵਾਂ ਦੋ ਸੌ ਨੌ ਇਸ਼ਾਰੀਆ ਸਿਫਰ ਇੱਕ ਤੇ ਦੋ ਸੌ ਨੌ ਇਸ਼ਾਰੀਆ ਸਿਫਰ ਦੋ ਦੇ ਅਧੀਨ ਆਉਂਦੇ ਨੇ। I R C C ਇੱਕ ਸਟੱਡੀ ਜਾਂ ਵਰਕ ਪਰਮਿਟ ਨੂੰ ਰੱਦ ਕਰ ਸਕਦਾ ਹੈ ਜੇਕਰ ਇਹ ਗਲਤੀ ਨਾਲ ਜਾਰੀ ਕੀਤਾ ਗਿਆ ਸੀ ਜਾਂ ਜਦੋਂ ਵਿਅਕਤੀ ਹੁਣ ਯੋਗਤਾ ਨਿਯਮਾਂ ਨੂੰ ਪੂਰਾ ਨਹੀਂ ਕਰਦਾ। ਜੇਕਰ ਕੋਈ ਵਿਅਕਤੀ ਸਥਾਈ ਨਿਵਾਸੀ ਬਣ ਜਾਂਦਾ ਹੈ ਤੇ ਜਾਂ ਜੇਕਰ ਉਹ ਮਰ ਜਾਂਦਾ ਹੈ ਤਾਂ ਆਟੋਮੈਟਿਕ ਰੱਦਕਰਨ ਹੁੰਦਾ ਹੈ। ਅਧਿਕਾਰੀ ਇੱਕ ਵਰਕ ਪਰਮਿਟ ਨੂੰ ਵੀ ਰੱਦ ਕਰ ਸਕਦੇ ਨੇ ਜੇਕਰ ਇਹ ਕਿਸੇ ਗਲਤੀ ਕਾਰਨ ਦਿੱਤਾ ਗਿਆ ਸੀ, ਜਿਵੇਂ ਕਿ ਐਲ ਐਮ I A ਜਾਂ ਮਾਲਕ ਦੀ ਯੋਗਤਾ ਦੀ ਜਾਂਚ ਕਰਨ 'ਚ ਅਸਫਲ ਰਹਿਣਾ। ਜੇਕਰ ਕਿਸੇ ਨੂੰ ਅਸਥਾਈ ਜਨਤਕ ਨੀਤੀ ਛੋਟ ਦੇ ਤਹਿਤ ਇੱਕ ਸਟੱਡੀ ਪਰਮਿਟ, ਵਰਕ ਪਰਮਿਟ ਜਾਂ ਵੀਜ਼ਾ ਮਿਲਿਆ ਏ ਤਾਂ ਉਸ ਛੋਟ ਨੂੰ ਦਿੱਤੇ ਗਏ ਮੁੱਦੇ ਨੂੰ ਬਾਅਦ 'ਚ ਉਹਨਾਂ ਦੇ ਦਸਤਾਵੇਜ਼ ਨੂੰ ਰੱਦ ਕਰਨ ਦੇ ਕਾਰਨ ਵਜੋਂ ਨਹੀਂ ਵਰਤਿਆ ਜਾ ਸਕਦਾ। ਇਹ ਵਿਸ਼ੇਸ਼ ਹਾਲਾਤਾਂ 'ਚ ਪ੍ਰਵਾਨ ਕੀਤੇ ਗਏ ਲੋਕਾਂ ਦੀ ਸੁਰੱਖਿਆ 'ਚ ਮਦਦ ਕਰਦਾ ਏ। ਸਰਕਾਰ ਅਸਥਾਈ ਨਿਵਾਸੀਆਂ ਦੀ ਗਿਣਤੀ ਦਾ ਪ੍ਰਬੰਧਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੈਨੇਡਾ 'ਚ ਕੰਮ ਕਰ ਰਹੇ ਅਤੇ ਪੀਆਰ ਦੀ ਉਡੀਕ ਕਰ ਰਹੇ ਭਾਰਤੀਆਂ ਲਈ ਇੱਕ ਹੋਰ ਮਾੜੀ ਖਬਰ ਹੈ। ਅੰਟਾਰੀਓ ਸਰਕਾਰ ਨੇ ਅਚਾਨਕ ਆਪਣਾ ਸਕਿਲਡ ਟ੍ਰੇਡਸ ਸਟਰੀਮ ਬੰਦ ਕਰ ਦਿੱਤਾ ਹੈ। ਇਸ ਪ੍ਰੋਗਰਾਮ ਅਧੀਨ ਜਮ੍ਹਾਂ ਕਰਵਾਈਆਂ ਗਈਆਂ ਸਾਰੀਆਂ ਅਰਜ਼ੀਆਂ ਹੁਣ ਵਾਪਸ ਕੀਤੀਆਂ ਜਾ ਰਹੀਆਂ ਨੇ। ਇਹ ਅਰਜ਼ੀਆਂ ਪਿਛਲੇ ਡੇਢ ਤੋਂ ਦੋ ਸਾਲਾਂ ਤੋਂ ਪੈਂਡਿੰਗ ਸਨ। ਸਰਕਾਰ ਦਾ ਕਹਿਣਾ ਹੈ ਕਿ ਬਿਨੈਕਾਰਾਂ ਦੀਆਂ ਫਾਈਲਾਂ ਅਤੇ ਫੀਸ ਦੋਵੇਂ ਵਾਪਸ ਕਰ ਦਿੱਤੀਆਂ ਜਾਣਗੀਆਂ। ਇਸ ਫੈਸਲੇ ਨੇ ਸਭ ਤੋਂ ਵੱਧ ਭਾਰਤੀਆਂ ਨੂੰ ਪ੍ਰਭਾਵਿਤ ਕੀਤਾ ਹੈ, ਕਿਉਂਕਿ ਕੈਨੇਡਾ 'ਚ ਸਕਿਲਡ ਟ੍ਰੇਡਸ ਸੈਕਟਰ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਕਾਮਿਆਂ ਦੀ ਹੈ ਅਤੇ ਹਜ਼ਾਰਾਂ ਲੋਕ ਇਸ ਸਟਰੀਮ ਰਾਹੀਂ ਪੀਆਰ ਪ੍ਰਾਪਤ ਕਰਨ ਦੀ ਉਮੀਦ ਕਰ ਰਹੇ ਸਨ। ਵਾਪਸ ਕੀਤੀਆਂ ਜਾ ਰਹੀਆਂ ਅਰਜ਼ੀਆਂ ਦੀ ਗਿਣਤੀ ਵੀ ਹਜ਼ਾਰਾਂ 'ਚ ਹੈ। ਇਹ ਫੈਸਲਾ ਅੰਟਾਰੀਓ ਦੀ immigration scheme Ontario Immigrant Nominee Program ਲਈ ਕੀਤਾ ਗਿਆ ਹੈ। ਅੰਟਾਰੀਓ ਨੇ ਤੁਰੰਤ ਆਪਣੀ Express Entry Skilled Trades stream ਨੂੰ ਮੁਅੱਤਲ ਕਰ ਦਿੱਤਾ ਹੈ। ਇਸ ਤੋਂ ਇਲਾਵਾ ਇਸ ਸਟਰੀਮ ਅਧੀਨ ਕੋਈ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਜਿਹੜੀਆਂ ਅਰਜ਼ੀਆਂ ਪਹਿਲਾਂ ਹੀ ਪ੍ਰਕਿਰਿਆ ਅਧੀਨ ਸਨ, ਉਹ ਵਾਪਸ ਕੀਤੀਆਂ ਜਾ ਰਹੀਆਂ ਨੇ। ਅੰਟਾਰੀਓ ਸਰਕਾਰ ਦਾ ਕਹਿਣਾ ਹੈ ਕਿ ਇਸ ਸਟਰੀਮ 'ਚ ਬਹੁਤ ਜ਼ਿਆਦਾ ਗਲਤ ਬਿਆਨੀ ਅਤੇ ਧੋਖਾਧੜੀ ਹੋ ਰਹੀ ਸੀ। ਸਟਰੀਮ ਦਾ ਮੌਜੂਦਾ ਢਾਂਚਾ ਅਜਿਹਾ ਹੈ ਕਿ ਇਹ ਦੁਰਵਰਤੋਂ ਲਈ ਸੰਵੇਦਨਸ਼ੀਲ ਹੈ। ਇਸ ਲਈ ਅੰਟਾਰੀਓ ਨੇ ਇਸ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਕੈਨੇਡਾ 'ਚ ਭਾਰਤੀ ਸਭ ਤੋਂ ਵੱਡਾ ਟ੍ਰੇਡ ਵਰਕਰ ਭਾਈਚਾਰਾ ਬਣਾਉਂਦੇ ਨੇ। ਇਹਨਾਂ ਵਿੱਚ ਇਲੈਕਟ੍ਰੀਸ਼ੀਅਨ, ਪਲੰਬਰ, ਵੈਲਡਰ, ਉਸਾਰੀ ਕਾਮੇ ਤੇ ਆਟੋਮੋਟਿਵ ਟੈਕਨੀਸ਼ੀਅਨ ਸ਼ਾਮਲ ਨੇ। ਬਹੁਤ ਸਾਰੇ ਭਾਰਤੀ ਇਹਨਾਂ ਸੈਕਟਰਾਂ 'ਚ ਕੰਮ ਕਰਦੇ ਨੇ ਅਤੇ ਸਕਿਲਡ ਟ੍ਰੇਡਸ ਸ਼੍ਰੇਣੀ ਨੂੰ ਪੀਆਰ ਪ੍ਰਾਪਤ ਕਰਨ ਦਾ ਸਭ ਤੋਂ ਆਸਾਨ ਰਸਤਾ ਮੰਨਿਆ ਜਾਂਦਾ ਸੀ। ਹੁਣ ਜਦੋਂ ਇਹ ਪ੍ਰੋਗਰਾਮ ਬੰਦ ਕਰ ਦਿੱਤਾ ਗਿਆ ਹੈ ਤਾਂ ਹਜ਼ਾਰਾਂ ਭਾਰਤੀਆਂ ਦੀਆਂ ਪੀਆਰ ਦੀਆਂ ਉਮੀਦਾਂ ਨੂੰ ਝਟਕਾ ਲੱਗਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਸਮੇਂ 'ਚ ਵੱਡੀ ਗਿਣਤੀ 'ਚ ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਵੀ ਰੱਦ ਕੀਤੇ ਗਏ ਨੇ। ਇੱਕ ਮਹੱਤਵਪੂਰਨ ਤਬਦੀਲੀ 'ਚ immigration, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਦੇਸ਼ 'ਚ ਦਾਖਲਾ ਲੈਣ ਵਾਲੇ ਮਾਸਟਰਜ਼ ਅਤੇ doctoral ਵਿਦੇਸ਼ੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਨੂੰ ਤੇਜ਼ ਕਰਨ ਅਤੇ ਤਰਜੀਹ ਦੇਣ ਲਈ ਨਵੇਂ ਉਪਾਵਾਂ ਦਾ ਐਲਾਨ ਕੀਤਾ ਹੈ। ਇਹ ਵਿਦਿਆਰਥੀ ਵਿਦੇਸ਼ੀ ਵਿਦਿਆਰਥੀਆਂ ਦੇ ਸਮੁੱਚੇ ਦਾਖਲੇ ਦੀ ਸੀਮਾ ਦੇ ਘੇਰੇ 'ਚ ਨਹੀਂ ਆਉਣਗੇ। ਹਾਲ ਹੀ 'ਚ ਐਲਾਨੀਆਂ ਗਈਆਂ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਲਈ immigration ਯੋਜਨਾ ਦੇ ਪੱਧਰਾਂ ਨੇ ਦਾਖਲੇ ਦੇ ਟੀਚਿਆਂ ਨੂੰ ਅੱਧਾ ਕਰ ਦਿੱਤਾ ਸੀ, ਜਿਸ ਵਿੱਚ ਦੋ ਹਜ਼ਾਰ ਛੱਬੀ ਲਈ ਇੱਕ ਲੱਖ ਪਚਵੰਜਾ ਹਜ਼ਾਰ, ਦੋ ਹਜ਼ਾਰ ਸਤਾਈ 'ਚ ਇੱਕ ਲੱਖ ਪੰਜਾਹ ਹਜ਼ਾਰ ਦਾਖਲਿਆਂ ਦੀ ਸੀਮਾ ਨਿਰਧਾਰਤ ਕੀਤੀ ਗਈ ਸੀ। ਇਸ ਐਲਾਨ ਤੋਂ ਬਾਅਦ I R C C ਨੇ ਪੋਸਟ ਗ੍ਰੈਜੂਏਟ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਛੋਟਾਂ ਦਾ ਐਲਾਨ ਕੀਤਾ ਹੈ।
ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੈਨੇਡੀਅਨ ਜਨਤਕ ਮਨੋਨੀਤ ਸਿੱਖਣ ਸੰਸਥਾਵਾਂ 'ਚ ਮਾਸਟਰਜ਼ ਜਾਂ doctoral ਪ੍ਰੋਗਰਾਮਾਂ 'ਚ ਦਾਖਲਾ ਲੈਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰਾਸ਼ਟਰੀ ਦਾਖਲਾ ਸੀਮਾ ਤੋਂ ਛੋਟ ਦਿੱਤੀ ਜਾਵੇਗੀ ਤੇ ਉਹਨਾਂ ਨੂੰ ਹੁਣ ਸੂਬਾਈ ਜਾਂ ਖੇਤਰੀ ਪ੍ਰਮਾਣਿਕਤਾ ਪੱਤਰ ਪ੍ਰਾਪਤ ਕਰਨ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਨਿੱਜੀ ਡੀਐਲਆਈਜ਼ ਦੇ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਅਤੇ ਪ੍ਰਮਾਣਿਕਤਾ ਦੀਆਂ ਜ਼ਰੂਰਤਾਂ ਦੇ ਅਧੀਨ ਰਹਿਣਗੇ। ਇਸ ਤੋਂ ਇਲਾਵਾ ਵਿਦੇਸ਼ਾਂ ਤੋਂ ਅਰਜ਼ੀ ਦੇਣ ਵਾਲੇ doctoral ਵਿਦਿਆਰਥੀ ਇੱਕ ਤੇਜ਼ ਆਨਲਾਈਨ ਸਟੱਡੀ ਪਰਮਿਟ ਪ੍ਰਕਿਰਿਆ ਲਈ ਯੋਗ ਹੋਣਗੇ, ਜਿਸ ਦਾ ਟੀਚਾ ਸਿਰਫ ਚੌਦਾਂ ਦਿਨਾਂ ਦਾ ਪ੍ਰੋਸੈਸਿੰਗ ਸਮਾਂ ਹੈ, ਬਸ਼ਰਤੇ ਉਹਨਾਂ ਦੀ ਅਰਜ਼ੀ ਸੰਪੂਰਨ ਹੋਵੇ ਅਤੇ ਬਾਇਓਮੈਟ੍ਰਿਕਸ ਜਮ੍ਹਾਂ ਕਰਵਾਏ ਗਏ ਹੋਣ। ਇਹ ਨੀਤੀ ਵਿਦਿਆਰਥੀ ਪਰਿਵਾਰਾਂ ਨੂੰ ਵੀ ਮਹੱਤਵਪੂਰਨ ਲਾਭ ਪ੍ਰਦਾਨ ਕਰਦੀ ਹੈ। ਵਿਦਿਆਰਥੀ ਦੇ ਨਾਲ ਅਰਜ਼ੀ ਦੇਣ ਵਾਲੇ ਆਸ਼ਰਿਤ ਜੀਵਨ ਸਾਥੀ ਅਤੇ ਬੱਚੇ ਉਹਨਾਂ ਦੇ ਨਾਲ ਆਉਣ ਲਈ ਯੋਗ ਹੋਣਗੇ। ਜੀਵਨ ਸਾਥੀ ਓਪਨ ਵਰਕ ਪਰਮਿਟ ਅਰਜ਼ੀਆਂ ਲਈ ਯੋਗ ਹੋਣਗੇ ਤੇ ਆਸ਼ਰਿਤ ਬੱਚੇ ਸਟੱਡੀ ਦਾ ਜਾਂ ਵਿਜ਼ਟਰ ਵੀਜ਼ਾ ਲਈ ਯੋਗ ਹੋਣਗੇ। ਇਹ ਕਦਮ ਕੈਨੇਡਾ ਦੀ ਨਵੀਂ ਆਰਜ਼ੀ ਨਿਵਾਸੀ ਸਟੱਡੀ ਪਰਮਿਟਸ ਦੀ ਕੁੱਲ ਸੰਖਿਆ ਨੂੰ ਘਟਾਉਣ ਅਤੇ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਆਰਜ਼ੀ ਨਿਵਾਸੀ ਆਬਾਦੀ ਨੂੰ ਇਸ ਦੀ ਕੁੱਲ ਆਬਾਦੀ ਦੇ ਪੰਜ ਫੀਸਦ ਤੋਂ ਘੱਟ ਦੇ ਨੇੜੇ ਲਿਆਉਣ ਦੀ ਵਿਆਪਕ ਰਣਨੀਤੀ ਦੇ ਵਿਚਕਾਰ ਆਇਆ ਹੈ। ਜ਼ਰੂਰੀ ਤੌਰ ਤੇ ਕੈਨੇਡਾ ਇਹ ਸੰਕੇਤ ਦੇ ਰਿਹਾ ਕਿ ਜਦ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸਮੁੱਚੀ ਗਿਣਤੀ ਘਟਾਈ ਜਾਵੇਗੀ, ਇਹ ਵਧੇਰੇ ਉੱਨਤ ਡਿਗਰੀ ਉਮੀਦਵਾਰਾਂ ਨੂੰ ਆਕਰਸ਼ਿਤ ਕਰਨਾ ਚਾਹੁੰਦਾ ਹੈ, ਜਿਹੜੇ ਖੋਜ, ਨਵੀਨਤਾ ਤੇ ਹੁਨਰਮੰਦ ਪ੍ਰਤਿਭਾ ਪਾਈਪਲਾਈਨਸ ਦੇ ਵਿੱਚ ਯੋਗਦਾਨ ਪਾ ਸਕਦੇ ਨੇ। ਕੈਨੇਡਾ ਵਿਸ਼ਵ ਪੱਧਰੀ ਸਿੱਖਿਆ ਤੇ ਅੰਤਰਰਾਸ਼ਟਰੀ ਤਜਰਬੇ ਦੀ ਤਲਾਸ਼ ਕਰ ਰਹੇ ਭਾਰਤੀ ਵਿਦਿਆਰਥੀਆਂ ਲਈ ਇੱਕ ਪ੍ਰਸਿੱਧ ਮੰਜ਼ਲ ਬਣਿਆ ਹੋਇਆ ਹੈ। ਫਿਰ ਵੀ ਕੈਨੇਡੀਅਨ ਸਟੱਡੀ ਪਰਮਿਟ ਹਾਸਲ ਕਰਨਾ ਚੁਣੌਤੀਆਂ ਤੋਂ ਘੱਟ ਨਹੀਂ। ਦੋ ਹਜ਼ਾਰ ਚੌਵੀ 'ਚ ਲਗਭਗ ਦੋ ਲੱਖ ਨੱਬੇ ਹਜ਼ਾਰ ਸਟੱਡੀ ਪਰਮਿਟ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਰਾਸ਼ਟਰੀ ਪ੍ਰਵਾਨਗੀ ਦਰ ਪਿਛਲੇ ਸਾਲਾਂ ਦੇ ਲਗਭਗ ਸੱਠ ਫੀਸਦ ਦੇ ਮੁਕਾਬਲੇ ਘਟ ਕੇ ਅਠਤਾਲੀ ਫੀਸਦ ਰਹਿ ਗਈ। ਭਾਰਤੀ ਵਿਦਿਆਰਥੀਆਂ ਲਈ ਇੱਕ ਸੰਪੂਰਨ, ਚੰਗੀ ਤਰ੍ਹਾਂ ਦਸਤਾਵੇਜ਼ੀ ਅਤੇ ਪ੍ਰਭਾਵਸ਼ਾਲੀ ਅਰਜ਼ੀ ਤਿਆਰ ਕਰਨਾ ਪਹਿਲਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਕੁਝ ਉਤਸ਼ਾਹਜਨਕ ਖਬਰਾਂ ਇਹ ਹਨ ਕਿ ਬਹੁਤ ਸਾਰੇ ਆਮ ਰੱਦ ਹੋਣ ਦੇ ਕਾਰਨਾਂ ਨੂੰ ਸਹੀ ਤਿਆਰੀ ਨਾਲ ਰੋਕਿਆ ਜਾ ਸਕਦਾ ਹੈ। ਅਪਲਾਈ ਬੋਰਡ ਦੇ ਸੀਈਓ ਅਤੇ ਸਹਿ ਸੰਸਥਾਪਕ ਮੇਤੀ ਬਸੀਰੀ ਸਖਤ ਵੀਜ਼ਾ ਨਿਯਮਾਂ ਦੇ ਵਿਚਕਾਰ ਕੈਨੇਡੀਅਨ ਸਟੱਡੀ ਪਰਮਿਟ ਹਾਸਲ ਕਰਨ 'ਚ ਭਾਰਤੀ ਵਿਦਿਆਰਥੀਆਂ ਨੂੰ ਦਰਪੇਸ਼ ਵੱਧਦੀਆਂ ਚੁਣੌਤੀਆਂ ਨੂੰ ਉਜਾਗਰ ਕਰਦੇ ਨੇ। ਦੋ ਹਜ਼ਾਰ ਚੌਵੀ 'ਚ ਤਿੰਨ ਚੌਥਾਈ ਤੋਂ ਵੱਧ ਮਾਮਲਿਆਂ 'ਚ ਸਭ ਤੋਂ ਆਮ ਰੱਦ ਹੋਣ ਦਾ ਕਾਰਨ ਇਹ ਸੀ ਕਿ ਅਫਸਰਾਂ ਨੂੰ ਯਕੀਨ ਹੀ ਨਹੀਂ ਸੀ ਕਿ ਬਿਨੈਕਾਰ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਾਪਸ ਘਰ ਪਰਤਣਗੇ, ਜਦਕਿ ਬਹੁਤ ਸਾਰੇ ਭਾਰਤੀ ਵਿਦਿਆਰਥੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਪ੍ਰੋਗਰਾਮਾਂ ਰਾਹੀਂ ਕੈਨੇਡੀਅਨ ਕੰਮ ਦਾ ਤਜਰਬਾ ਹਾਸਲ ਕਰਨ ਦੀ ਉਮੀਦ ਕਰਦੇ ਨੇ। ਉਹਨਾਂ ਦੀਆਂ ਅਰਜ਼ੀਆਂ ਨੂੰ ਇਹ ਦਰਸਾਉਣਾ ਚਾਹੀਦਾ ਹੈ ਕਿ ਪੜ੍ਹਾਈ ਉਹਨਾਂ ਦਾ ਮੁੱਖ ਉਦੇਸ਼ ਹੈ। ਪਿਛਲੇ ਸਾਲ ਰੱਦ ਹੋਣ ਦੇ ਚੋਟੀ ਦੇ ਪੰਜ ਕਾਰਨਾਂ ਚੋਂ ਤਿੰਨ ਵਿੱਤ ਨਾਲ ਸੰਬੰਧਿਤ ਸਨ। ਕੈਨੇਡਾ ਨੇ ਆਪਣੀ ਫੰਡਾਂ ਦੇ ਸਬੂਤ ਦੀ ਲੋੜ ਨੂੰ ਦੋ ਹਜ਼ਾਰ ਤੇਈ 'ਚ ਦਸ ਹਜ਼ਾਰ ਕੈਨੇਡੀਅਨ ਡਾਲਰ ਤੋਂ ਵਧਾ ਕੇ ਦੋ ਹਜ਼ਾਰ ਚੌਵੀ 'ਚ ਵੀਹ ਹਜ਼ਾਰ ਛੇ ਸੌ ਪੈਂਤੀ ਕੈਨੇਡੀਅਨ ਡਾਲਰ ਕਰ ਦਿੱਤਾ। ਇਹ ਰਕਮ ਹੁਣ ਔਸਤ ਕੈਨੇਡੀਅਨ ਰਹਿਣ ਸਹਿਣ ਦੀ ਲਾਗਤ ਨਾਲ ਜੁੜੀ ਹੋਈ ਹੈ ਤੇ ਸਤੰਬਰ ਦੋ ਹਜ਼ਾਰ ਪੱਚੀ ਦੇ ਸ਼ੁਰੂ 'ਚ ਦੁਬਾਰਾ ਵੱਧ ਕੇ ਬਾਈ ਹਜ਼ਾਰ ਅੱਠ ਸੌ ਪਚਾਨਵੇਂ ਕੈਨੇਡੀਅਨ ਡਾਲਰ ਹੋ ਗਈ ਹੈ। ਛੇ ਮਹੀਨਿਆਂ ਦੇ ਬੈਂਕ ਸਟੇਟਮੈਂਟਸ ਜਾਂ ਇੱਕ ਗਰੰਟੀਡ ਇਨਵੈਸਟਮੈਂਟ ਸਰਟੀਫਿਕੇਟ ਪ੍ਰਦਾਨ ਕਰਨਾ ਵਿੱਤੀ ਸਮਰੱਥਾ ਨੂੰ ਦਰਸਾਉਂਦਾ ਹੈ, ਤੇ ਇਹ ਇੱਕ ਪ੍ਰਭਾਵਸ਼ਾਲੀ ਤਰੀਕਾ ਹੈ। ਧੋਖਾਧੜੀ ਵਾਲੇ ਜਾਂ ਗੈਰ ਪ੍ਰਮਾਣਿਕ ਦਸਤਾਵੇਜ਼ ਜਮ੍ਹਾਂ ਕਰਵਾਉਣ ਨਾਲ ਵੀਜ਼ਾ ਰੱਦ ਹੋ ਸਕਦਾ ਹੈ। ਕੁਝ ਮਾਮਲਿਆਂ 'ਚ ਇਹਨਾਂ ਰੱਦ ਹੋਣ ਦੇ ਕਾਰਨਾਂ 'ਚ ਦੁਬਾਰਾ ਅਰਜ਼ੀ ਦੇਣ ਤੇ ਪੰਜ ਸਾਲ ਦੀ ਪਾਬੰਦੀ ਸ਼ਾਮਲ ਹੋ ਸਕਦੀ ਹੈ। immigration ਅਫਸਰ ਸਰਟੀਫਿਕੇਟਸ, ਟਰਾਂਸਕ੍ਰਿਪਟਸ, ਟੈਸਟ ਸਕੋਰ ਅਤੇ ਵਿੱਤੀ ਸਟੇਟਮੈਂਟਸ ਦੀ ਪ੍ਰਮਾਣਿਕਤਾ ਦੀ ਧਿਆਨ ਨਾਲ ਜਾਂਚ ਕਰਦੇ ਨੇ। ਆਪਣੀ ਅਰਜ਼ੀ ਨੂੰ ਮਹੀਨਿਆਂ ਪਹਿਲਾਂ ਤਿਆਰ ਕਰਨਾ ਸ਼ੁਰੂ ਕਰੋ। ਜਲਦੀ ਯੋਜਨਾਬੰਦੀ ਤੁਹਾਨੂੰ ਦਸਤਾਵੇਜ਼ ਇਕੱਠੇ ਕਰਨ, ਅਨੁਵਾਦ ਸੁਰੱਖਿਅਤ ਕਰਨ ਤੇ ਕਿਸੇ ਵੀ ਅਚਾਨਕ ਮੁੱਦਿਆਂ ਨੂੰ ਹੱਲ ਕਰਨ ਲਈ ਸਮਾਂ ਦਿੰਦੀ ਹੈ। ਕੈਨੇਡਾ 'ਚ ਮੌਜੂਦ ਸਿੱਖ ਵੱਖਵਾਦੀਆਂ ਦਾ ਨਾਂ ਲਏ ਬਗੈਰ ਉਹਨਾਂ ਨੂੰ ਮੁਲਕ ਦੀ ਸੁਰੱਖਿਆ ਵਾਸਤੇ ਵੱਡਾ ਖਤਰਾ ਦੱਸਿਆ ਜਾ ਰਿਹਾ ਹੈ। ਕੈਨੇਡੀਅਨ ਖੁਫੀਆ ਏਜੰਸੀ ਦੇ ਮੁਖੀ ਨੇ ਉੱਨੀ ਸੌ ਪਚਾਸੀ ਦੇ ਕਨਿਸ਼ਕ ਜਹਾਜ਼ ਕਾਂਡ ਦੀ ਮਿਸਾਲ ਪੇਸ਼ ਕਰਦਿਆਂ ਕਿਹਾ ਕਿ ਮੁਲਕ ਦੇ ਇਤਿਹਾਸ 'ਚ ਵਾਪਰੀ ਸਭ ਤੋਂ ਖਤਰਨਾਕ ਘਟਨਾ ਹਿੰਸਕ ਵੱਖਵਾਦ ਦੀ ਪ੍ਰਤੱਖ ਮਿਸਾਲ ਹੈ। ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਮੁਖੀ ਵਜੋਂ ਅਹੁਦਾ ਸੰਭਾਲਣ ਮਗਰੋਂ ਪਹਿਲੇ ਜਨਤਕ ਭਾਸ਼ਣ ਦੌਰਾਨ ਡੈਨ ਰੋਜਰਜ਼ ਨੇ ਕਿਹਾ ਹੈ ਕਿ ਬੇਹੱਦ ਕੱਟੜ ਧਾਰਮਿਕ ਜਾਂ ਸਿਆਸੀ ਵਿਚਾਰਾਂ ਤੋਂ ਪ੍ਰੇਰਿਤ ਹਿੰਸਾ ਦਾ ਖਤਰਾ ਬੀਤੇ ਚਾਲੀ ਵਰ੍ਹਿਆਂ ਦੌਰਾਨ ਵਧਿਆ ਹੈ ਤੇ ਕੌਮੀ ਸੁਰੱਖਿਆ ਬਾਰੇ ਕੈਨੇਡਾ ਦੀਆਂ ਪ੍ਰਮੁੱਖ ਚਿੰਤਾਵਾਂ ਚੋਂ ਇਹ ਇੱਕ ਹੈ। ਡੈਨ ਰੋਜਰਜ਼ ਨੇ ਰੂਸ, ਈਰਾਨ, ਚੀਨ ਅਤੇ ਭਾਰਤ ਤੋਂ ਪੈਦਾ ਹੋ ਰਹੇ ਖਤਰਿਆਂ ਵੱਲ ਵੀ ਇਸ਼ਾਰਾ ਕੀਤਾ, ਪਰ ਜੂਨ ਦੋ ਹਜ਼ਾਰ ਤੇਈ ਦੇ ਹਰਦੀਪ ਸਿੰਘ ਨਿੱਜਰ ਕਤਲਕਾਂਡ ਅਤੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਭਾਰਤ ਵਿਰੁੱਧ ਲਾਏ ਦੋਸ਼ਾਂ ਬਾਰੇ ਕੋਈ ਜ਼ਿਕਰ ਨਹੀਂ ਕੀਤਾ। ਮੀਡੀਆ ਨੇ ਡੈਨ ਰੋਜਰਜ਼ ਦੇ ਭਾਸ਼ਣ ਦੀ ਡੂੰਘਾਈ ਨਾਲ ਸਮੀਖਿਆ ਕਰਦਿਆਂ ਸਿੱਟਾ ਕੱਢਿਆ ਕਿ ਰੂਸ ਦਾ ਜ਼ਿਕਰ ਗਿਆਰਾਂ ਵਾਰ ਹੋਇਆ ਤੇ ਚੀਨ ਵਿਰੁੱਧ ਵੀ ਚਾਰ ਵਾਰ ਦੋਸ਼ ਲੱਗੇ, ਪਰ ਭਾਰਤ ਬਾਰੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੇ ਸਿਰਫ ਇੱਕ ਵਾਰ ਜ਼ਿਕਰ ਕੀਤਾ ਗਿਆ। ਇੱਕ ਪੱਤਰਕਾਰ ਨੇ ਜਦੋਂ ਭਾਰਤ ਤੋਂ ਪੈਦਾ ਹੋ ਰਹੇ ਖਤਰੇ ਬਾਰੇ ਵਿਸਤਾਰਤ ਜਾਣਕਾਰੀ ਮੰਗੀ ਤਾਂ ਡੈਨ ਰੋਜਰਜ਼ ਨੇ ਕਿਹਾ ਕਿ ਕੈਨੇਡੀਅਨ ਖੁਫੀਆ ਏਜੰਸੀ ਨੂੰ ਬੇਹੱਦ ਸੁਚੇਤ ਰਹਿਣ ਦੀ ਜ਼ਰੂਰਤ ਹੈ। ਮੈਂ ਕਹਿਣਾ ਚਾਹਾਂਗਾ ਕਿ ਜਦੋਂ ਸਾਡੇ ਕੋਲ ਮੁੱਦੇ ਬਾਰੇ ਤੱਥ ਮੌਜੂਦ ਹੋਣ ਤਾਂ ਅਸੀਂ ਵਿਸਤਾਰ 'ਚ ਜਾਣ ਦੇ ਸਮਰੱਥ ਹੋਵਾਂਗੇ। ਸਾਨੂੰ ਅਜਿਹੇ ਮੁੱਦੇ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਡੈਨ ਰੋਜਰਜ਼ ਦੀਆਂ ਇਹਨਾਂ ਟਿੱਪਣੀਆਂ ਬਾਰੇ Centre for International Governance Innovation ਦੇ ਸੀਨੀਅਰ ਫੈਲੋ ਵੈਲਸਲੀ ਵਾਰਕ ਦਾ ਕਹਿਣਾ ਸੀ ਕਿ ਖੁਫੀਆ ਵਿਭਾਗ ਵੱਲੋਂ ਵੀ ਕੂਟਨੀਤੀ ਅਪਣਾਈ ਜਾ ਰਹੀ ਹੈ। ਰੋਜਰਜ਼ ਅਜਿਹੇ ਮਹਿਕਮੇ ਦੇ ਮੁਖੀ ਹਨ ਜੋ ਖਤਰਿਆਂ ਦੀ ਪੜਤਾਲ ਕਰਦਾ ਹੈ, ਪਰ ਭਾਰਤੀ ਹਮਰੁਤਬਾ ਅਧਿਕਾਰੀਆਂ ਨਾਲ ਮੁਲਾਕਾਤ ਦੌਰਾਨ ਡਿਪਲੋਮੈਟਿਕ ਇਨਫਲੂਐਂਸਰ ਬਣ ਜਾਂਦੇ ਨੇ। ਭਾਰਤ ਦੇ ਸੰਦਰਭ 'ਚ ਡੈਨ ਰੋਜਰਜ਼ ਨੇ ਅੱਗੇ ਕਿਹਾ ਕਿ ਕੁਝ ਵਿਦੇਸ਼ੀ ਤਾਕਤਾਂ ਕੈਨੇਡਾ 'ਚ ਕਾਰਕੁਨਾਂ, ਪੱਤਰਕਾਰਾਂ ਤੇ ਸੱਭਿਆਚਾਰਕ ਤੇ ਧਾਰਮਿਕ ਜਥੇਬੰਦੀਆਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ। ਮੁਲਕ 'ਚ ਨਿਗਰਾਨੀ ਕਰਦਿਆਂ ਇਹ ਵੀ ਪਤਾ ਲੱਗਾ ਹੈ ਕਿ ਝੂਠੀ ਤੇ ਗੁੰਮਰਾਹਕੁੰਨ ਜਾਣਕਾਰੀ ਫੈਲਾਈ ਜਾ ਰਹੀ ਹੈ, ਜ਼ਬਰੀ ਵਸੂਲੀ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਵਿਦੇਸ਼ਾਂ 'ਚ ਮੌਜੂਦ ਕੈਨੇਡੀਅਨ ਨਾਗਰਿਕਾਂ ਦੇ ਨਜ਼ਦੀਕੀਆਂ ਦੀ ਸੁਰੱਖਿਆ ਵਾਸਤੇ ਖਤਰਾ ਪੈਦਾ ਕੀਤਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਖੁਫੀਆ ਏਜੰਸੀ ਦਾ ਡਾਇਰੈਕਟਰ ਬਣਨ ਤੋਂ ਪਹਿਲਾਂ Dan Rogers National Security and Intelligence ਦੇ ਉਪ ਸਲਾਹਕਾਰ ਰਹਿ ਚੁੱਕੇ ਨੇ।
ਉਹਨਾਂ ਕਿਹਾ ਕਿ ਕੌਮਾਂਤਰੀ ਸਬੰਧਾਂ 'ਚ ਤਬਦੀਲੀ ਆ ਰਹੀ ਹੈ ਅਤੇ ਆਰਥਿਕ ਮੁੱਦਿਆਂ ਤੇ ਵੱਖ-ਵੱਖ ਮੁਲਕਾਂ 'ਚ ਮੁਕਾਬਲੇਬਾਜ਼ੀ ਵਧੀ ਹੈ। ਰੋਜਰਜ਼ ਨੇ ਹਿੰਸਕ ਵੱਖਵਾਦ ਵਧਣ ਦੇ ਕਾਰਨ ਗਿਣਾਉਂਦਿਆਂ ਕਿਹਾ ਕਿ ਨਾਸਤਿਕ ਲੋਕਾਂ ਦੀ ਵੱਧਦੀ ਗਿਣਤੀ, ਯਹੂਦੀਆਂ ਵਿਰੁੱਧ ਵੱਧਦੀ ਨਫ਼ਰਤ, ਔਰਤਾਂ ਪ੍ਰਤੀ ਨਫ਼ਰਤ ਅਤੇ ਵਿਦੇਸ਼ੀ ਨਾਗਰਿਕਾਂ ਪ੍ਰਤੀ ਗੁੱਸੇ ਵਰਗੇ ਤੱਥ ਵੀ ਇਸ ਦੇ ਜ਼ਿੰਮੇਵਾਰ ਨੇ। ਰੋਜਰਜ਼ ਮੁਤਾਬਕ ਅੱਤਵਾਦ ਨਾਲ ਸੰਬੰਧਿਤ ਦਸ ਮਾਮਲਿਆਂ ਦੀ ਪੜਤਾਲ ਦੌਰਾਨ ਘੱਟੋ-ਘੱਟ ਇੱਕ ਸ਼ੱਕੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਰਹੀ, ਜੋ ਡੂੰਘੀ ਚਿੰਤਾ ਦਾ ਵਿਸ਼ਾ ਹੈ। ਖੁਫੀਆ ਏਜੰਸੀ ਦੇ ਮੁਖੀ ਨੇ ਦੱਸਿਆ ਕਿ ਦੋ ਹਜ਼ਾਰ ਚੌਦਾਂ ਮਗਰੋਂ ਕੈਨੇਡਾ ਦੇ ਵਿੱਚ ਵੀਹ ਹਿੰਸਕ ਵੱਖਵਾਦੀ ਹਮਲੇ ਹੋ ਚੁੱਕੇ ਨੇ, ਜਿਨ੍ਹਾਂ ਦੇ ਸਿੱਟੇ ਵਜੋਂ ਉਨੱਤੀ ਮੌਤਾਂ ਹੋਈਆਂ, ਜਦਕਿ ਦੂਜੇ ਪਾਸੇ ਦੋ ਹਜ਼ਾਰ ਬਾਈ ਮਗਰੋਂ ਹਿੰਸਕ ਵੱਖਵਾਦ ਨਾਲ ਲਗਭਗ ਦੋ ਦਰਜਨ ਸਾਜ਼ਿਸ਼ਾਂ ਬੇਨਕਾਬ ਕੀਤੀਆਂ ਗਈਆਂ। ਬ੍ਰਿਟਿਸ਼ ਕੋਲੰਬੀਆ 'ਚ ਵਕੀਲਾਂ ਨੇ ਕ੍ਰਿਮੀਨਲ ਕੋਡ ਤਹਿਤ ਜ਼ਬਰੀ ਵਸੂਲੀ ਨੂੰ ਅੱਤਵਾਦੀ ਜੁਰਮ ਐਲਾਨਣ ਦੀ ਮੰਗ ਕੀਤੀ ਹੈ। ਨਿਰੰਤਰ ਜ਼ਬਰੀ ਵਸੂਲੀ ਦੀਆਂ ਕਾਲਾਂ ਨੇ ਹੁਣ ਕਾਨੂੰਨੀ ਭਾਈਚਾਰੇ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ ਹੈ। ਇਹ ਸੂਬੇ 'ਚ ਚੱਲ ਰਹੇ ਜਨਤਕ ਸੁਰੱਖਿਆ ਸੰਕਟ 'ਚ ਇੱਕ ਖਤਰਨਾਕ ਨਵੇਂ ਪੜਾਅ ਦੀ ਨਿਸ਼ਾਨਦੇਹੀ ਕਰਦਾ ਹੈ। ਹੋਰਨਾਂ ਤੋਂ ਇਲਾਵਾ ਜ਼ਬਰੀ ਵਸੂਲੀ ਦੀਆਂ ਘਟਨਾਵਾਂ ਦੇ ਮੁੱਖ ਤੌਰ ਤੇ ਪੰਜਾਬੀ ਹੀ ਨਿਸ਼ਾਨਾ ਅਤੇ ਕਥਿਤ ਦੋਸ਼ੀ ਨੇ। Law Society of British Columbia ਨੇ ਆਪਣੇ ਮੈਂਬਰਾਂ ਨੂੰ ਇੱਕ ਜ਼ਰੂਰੀ ਨੋਟਿਸ ਜਾਰੀ ਕਰਕੇ ਹਾਲ ਹੀ ਦੀਆਂ ਘਟਨਾਵਾਂ ਬਾਰੇ ਚੇਤਾਵਨੀ ਦਿੱਤੀ ਹੈ, ਜਿਨ੍ਹਾਂ 'ਚ ਵਕੀਲਾਂ ਨੂੰ ਮੋਟੀਆਂ ਰਕਮਾਂ ਦੀ ਮੰਗ ਅਤੇ ਸਰੀਰਕ ਸੁਰੱਖਿਆ ਨੂੰ ਸਪਸ਼ਟ ਖਤਰਿਆਂ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਕੰਜ਼ਰਵੇਟਿਵ ਵਿਧਾਇਕ ਸਟੀਵ ਕੂਨਰ, ਜੋ ਕਿ ਵਿਰੋਧੀ ਧਿਰ ਦੇ ਅਟਾਰਨੀ ਜਨਰਲ ਆਲੋਚਕ ਅਤੇ ਖੁਦ ਇੱਕ ਪ੍ਰੈਕਟਿਸ ਕਰਨ ਵਾਲੇ ਵਕੀਲ ਨੇ, ਨੇ ਇਸ ਨੂੰ ਜ਼ਬਰੀ ਵਸੂਲੀ ਦੀ ਲਹਿਰ ਦਾ ਇੱਕ ਪਰੇਸ਼ਾਨ ਕਰਨ ਵਾਲਾ ਵਾਧਾ ਦੱਸਿਆ। ਇੱਕ ਪ੍ਰੈਸ ਰਿਲੀਜ਼ ਅਤੇ ਵੀਡੀਓ ਬਿਆਨ 'ਚ ਉਹਨਾਂ ਨੇ ਕਿਹਾ, ਅਸੀਂ ਕਾਰੋਬਾਰੀਆਂ, ਘਰਾਂ ਦੇ ਮਾਲਕਾਂ ਅਤੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਇਸ ਜ਼ਬਰੀ ਵਸੂਲੀ ਦੇ ਸੰਕਟ ਬਾਰੇ ਸੁਣਿਆ ਏ। ਹੁਣ ਇਹ ਕਾਨੂੰਨੀ ਪੇਸ਼ੇਵਰਾਂ, ਅਦਾਲਤ ਦੇ ਅਧਿਕਾਰੀਆਂ ਤੇ ਵਕੀਲਾਂ ਨੂੰ ਨਿਸ਼ਾਨਾ ਬਣਾ ਰਿਹਾ ਏ। ਕੂਨਰ ਨੇ ਫੈਡਰਲ ਸਰਕਾਰ ਤੋਂ ਜ਼ਬਰੀ ਵਸੂਲੀ ਨੂੰ ਅੱਤਵਾਦੀ ਜੁਰਮ ਦਾ ਦਰਜਾ ਦੇਣ ਦੀ ਮੰਗ ਕੀਤੀ। ਉਹਨਾਂ ਇਹ ਦਲੀਲ ਦਿੱਤੀ ਕਿ ਨਿਆਂ ਪ੍ਰਣਾਲੀ ਨੂੰ ਬਰਕਰਾਰ ਰੱਖਣ ਵਾਲਿਆਂ ਵਿਰੁੱਧ ਧਮਕੀਆਂ ਸਮੁੱਚੀ ਪ੍ਰਣਾਲੀ ਤੇ ਹਮਲੇ ਨੂੰ ਦਰਸਾਉਂਦੀਆਂ ਨੇ ਅਤੇ ਇੱਕ ਮਜ਼ਬੂਤ ਜਵਾਬ ਦੀ ਤੁਰੰਤ ਜ਼ਰੂਰਤ ਹੈ। ਲਾ ਸੁਸਾਇਟੀ ਨੇ ਪ੍ਰਭਾਵਿਤ ਵਕੀਲਾਂ ਨੂੰ ਤੁਰੰਤ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ। ਜਾਂਚ 'ਚ ਨਵੀਂ ਬਣੀ ਐਕਸਟੋਰਸ਼ਨ ਟਾਸਕ ਫੋਰਸ ਸ਼ਾਮਲ ਹੋ ਸਕਦੀ ਹੈ। ਉਹਨਾਂ ਕਿਹਾ ਕਿ ਨਿੱਜਤਾ ਦੀਆਂ ਚਿੰਤਾਵਾਂ ਕਾਰਨ ਨਿਸ਼ਾਨਾ ਬਣਾਏ ਗਏ ਵਿਅਕਤੀਆਂ ਦੇ ਟਿਕਾਣਿਆਂ ਦਾ ਖੁਲਾਸਾ ਨਹੀਂ ਕੀਤਾ ਜਾ ਸਕਦਾ। ਬ੍ਰਿਟਿਸ਼ ਕੋਲੰਬੀਆ ਦੀ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਦੀ ਬੁਲਾਰਨ ਵੈਨੇਸਾ ਮਨ ਨੇ ਧਮਕੀਆਂ ਬਾਰੇ ਜਾਣੂ ਹੋਣ ਦੀ ਪੁਸ਼ਟੀ ਕੀਤੀ, ਪਰ ਪੀੜਤ ਵਜੋਂ ਵਕੀਲਾਂ ਨੂੰ ਸ਼ਾਮਲ ਕਰਨ ਵਾਲੀਆਂ ਸਰਗਰਮ ਜਾਂਚਾਂ ਦੀ ਪੁਸ਼ਟੀ ਨਹੀਂ ਕਰ ਸਕੀ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਵਿਅਕਤੀ ਨੂੰ ਜਿਸ ਨੂੰ ਜ਼ਬਰੀ ਵਸੂਲੀ ਦੀਆਂ ਧਮਕੀਆਂ ਮਿਲ ਰਹੀਆਂ ਨੇ, ਨੂੰ ਭੁਗਤਾਨ ਨਾ ਕਰਨ ਅਤੇ ਤੁਰੰਤ ਸਥਾਨਕ ਪੁਲਿਸ ਨੂੰ ਰਿਪੋਰਟ ਕਰਨ ਦੀ ਬੇਨਤੀ ਕਰਦੇ ਹਾਂ। ਬ੍ਰਿਟਿਸ਼ ਕੋਲੰਬੀਆ ਦਾ ਜ਼ਬਰੀ ਵਸੂਲੀ ਦਾ ਸੰਕਟ, ਜੋ ਮੁੱਖ ਤੌਰ ਤੇ ਦੋ ਹਜ਼ਾਰ ਤੇਈ ਦੇ ਅਖੀਰ 'ਚ ਸਾਹਮਣੇ ਆਇਆ, ਦੋ ਹਜ਼ਾਰ ਪੱਚੀ 'ਚ ਵੱਧ ਗਿਆ। ਨਵੰਬਰ ਤੱਕ ਸੂਬੇ ਭਰ 'ਚ ਸੌ ਤੋਂ ਵੱਧ ਘਟਨਾਵਾਂ ਦੀ ਰਿਪੋਰਟ ਕੀਤੀ ਗਈ। ਅਪਰਾਧੀ ਅਕਸਰ ਇੰਸਟਾਗ੍ਰਾਮ ਵਰਗੀਆਂ ਐਨਕ੍ਰਿਪਟਡ ਸੋਸ਼ਲ ਮੀਡੀਆ ਐਪਸ ਦੀ ਵਰਤੋਂ ਕਰਦੇ ਹੋਏ ਕ੍ਰਿਪਟੋ ਕਰੰਸੀ 'ਚ ਸੁਰੱਖਿਆ ਰਾਸ਼ੀ ਦੀ ਮੰਗ ਕਰਦੇ ਹੋਏ ਧਮਕੀਆਂ ਭੇਜਦੇ ਨੇ ਅਤੇ ਜਦੋਂ ਪੀੜਤ ਇਨਕਾਰ ਕਰਦੇ ਨੇ ਤਾਂ ਅੱਗ ਲਾਉਣ, ਭੰਨ ਤੋੜ ਅਤੇ ਗੱਡੀ 'ਚੋਂ ਗੋਲੀਬਾਰੀ ਦੀਆਂ ਘਟਨਾਵਾਂ ਤੱਕ ਵੱਧ ਜਾਂਦੇ ਨੇ। ਮੀਡੀਆ ਰਿਪੋਰਟਾਂ ਤੋਂ ਪਤਾ ਲੱਗਦਾ ਹੈ ਕਿ ਹਿੰਸਾ ਨੇ ਖਾਸਕਰ ਪ੍ਰਵਾਸੀ ਕਾਰੋਬਾਰੀਆਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਹੈ। ਸਰੀ 'ਚ ਨਵੰਬਰ ਦੋ ਹਜ਼ਾਰ ਪੱਚੀ ਤੱਕ ਪਚਾਨਵੇਂ ਜ਼ਬਰੀ ਵਸੂਲੀ ਦੀਆਂ ਰਿਪੋਰਟਾਂ ਅਤੇ ਪੰਤਾਲੀ ਸਬੰਧਤ ਗੋਲੀਬਾਰੀ ਦੀਆਂ ਘਟਨਾਵਾਂ ਦਰਜ ਕੀਤੀਆਂ ਗਈਆਂ ਨੇ। ਕਈ ਕੈਨੇਡੀਅਨਸ ਅਜੇ ਵੀ ਅਮਰੀਕਾ ਯਾਤਰਾ ਦਾ ਬਾਈਕਾਟ ਕਰ ਰਹੇ ਨੇ ਤੇ ਇਸ ਦਾ ਅਸਰ ਅਮਰੀਕੀ ਅਰਥ ਵਿਵਸਥਾ ਤੇ ਪੈ ਰਿਹਾ ਹੈ। ਅਮਰੀਕਨ ਟਰੈਵਲ ਐਸੋਸੀਏਸ਼ਨ ਦੀ ਇੱਕ ਰਿਪੋਰਟ ਅਨੁਸਾਰ ਦੋ ਹਜ਼ਾਰ ਪੱਚੀ 'ਚ ਅੰਤਰਰਾਸ਼ਟਰੀ ਟੂਰਿਜ਼ਮ ਖਰਚ 'ਚ ਤਿੰਨ ਦਸ਼ਮਲਵ ਦੋ ਫੀਸਦ ਦੀ ਕਮੀ ਆਉਣ ਦੀ ਸੰਭਾਵਨਾ ਹੈ, ਜਿਸ ਨਾਲ ਪਿਛਲੇ ਸਾਲ ਦੇ ਮੁਕਾਬਲੇ ਪੰਜ ਦਸ਼ਮਲਵ ਸੱਤ ਬਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋਵੇਗਾ। ਇਹ ਨੁਕਸਾਨ ਜ਼ਿਆਦਾਤਰ ਕੈਨੇਡੀਅਨ ਯਾਤਰੀਆਂ ਦੀ ਗਿਣਤੀ 'ਚ ਕਮੀ ਕਾਰਨ ਹੋਇਆ ਹੈ। ਕੈਨੇਡੀਅਨ ਯਾਤਰੀਆਂ 'ਚ ਕਮੀ ਦਾ ਰੁਝਾਨ ਜਨਵਰੀ ਤੋਂ ਜਾਰੀ ਹੈ, ਜਦੋਂ ਤੋਂ ਡੋਨਲਡ Trump ਨੇ ਕੈਨੇਡਾ ਨਾਲ ਵਪਾਰ ਯੁੱਧ ਸ਼ੁਰੂ ਕੀਤਾ ਤੇ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਕਹਿਣਾ ਸ਼ੁਰੂ ਕੀਤਾ। ਤਾਜ਼ਾ ਅੰਕੜਿਆਂ ਅਨੁਸਾਰ ਅਕਤੂਬਰ 'ਚ ਕੈਨੇਡੀਅਨ ਲੋਕਾਂ ਵੱਲੋਂ ਅਮਰੀਕਾ ਲਈ ਕੀਤੀਆਂ ਯਾਤਰਾਵਾਂ ਘਟੀਆਂ ਨੇ। ਹਵਾਈ ਸਫ਼ਰ 'ਚ ਚੌਵੀ ਫੀਸਦ ਅਤੇ ਜ਼ਮੀਨੀ ਸਫ਼ਰ 'ਚ ਤੀਹ ਫੀਸਦ ਦੀ ਕਮੀ ਦਰਜ ਹੋਈ। ਇਹ ਲਗਾਤਾਰ ਦਸਵਾਂ ਮਹੀਨਾ ਹੈ ਜਿਸ ਵਿੱਚ ਇਹ ਕਮੀ ਦਰਜ ਕੀਤੀ ਗਈ ਹੈ। ਕੈਨੇਡੀਅਨ ਸੈਲਾਨੀ ਰਵਾਇਤੀ ਤੌਰ ਤੇ ਅਮਰੀਕਾ ਦੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਯਾਤਰੀ ਹੁੰਦੇ ਨੇ। ਦੋ ਹਜ਼ਾਰ ਚੌਵੀ 'ਚ ਬਹੱਤਰ ਦਸ਼ਮਲਵ ਚਾਰ ਮਿਲੀਅਨ ਅੰਤਰਰਾਸ਼ਟਰੀ ਯਾਤਰੀਆਂ 'ਚੋਂ ਅਠਾਈ ਫੀਸਦ ਕੈਨੇਡੀਅਨ ਸਨ। ਵਿਚੀਟਾ ਸਟੇਟ ਯੂਨੀਵਰਸਿਟੀ ਕੈਂਸਸ ਦੀ ਪ੍ਰੋਫੈਸਰ ਊਸ਼ਾ ਹੇਲੀ ਚੇਤਾਵਨੀ ਦਿੰਦੀ ਹੈ ਕਿ ਟੂਰਿਜ਼ਮ ਖਰਚ 'ਚ ਆਈ ਇਹ ਕਮੀ ਹਜ਼ਾਰਾਂ ਨੌਕਰੀਆਂ ਨੂੰ ਖਤਰੇ 'ਚ ਪਾ ਸਕਦੀ ਹੈ। ਉਹਨਾਂ ਮੁਤਾਬਕ ਟੂਰਿਜ਼ਮ ਸੈਕਟਰ ਮਜ਼ਦੂਰ ਕੇਂਦਰਿਤ ਹੈ ਅਤੇ ਕਈ ਸੂਬਿਆਂ 'ਚ ਇਹ ਵੱਡਾ ਨੌਕਰੀਦਾਤਾ ਹੈ। ਜੇ ਹੋਟਲਾਂ 'ਚ ਆਵਾਗੌਣ ਘਟਦਾ ਹੈ ਤਾਂ ਇਸ ਨਾਲ ਕਾਮਿਆਂ ਦੀ ਮੰਗ ਤੇ ਅਤੇ ਫਿਰ ਟੈਕਸ ਇਕੱਠਾ ਕਰਨ ਤੇ ਅਸਰ ਪਵੇਗਾ, ਜਿਸ ਨਾਲ ਸ਼ਹਿਰੀ ਵਿੱਤ ਪ੍ਰਭਾਵਿਤ ਹੋ ਸਕਦਾ ਹੈ। ਪਿਛਲੇ ਮਹੀਨੇ Trump ਨੇ ਕਿਹਾ ਸੀ ਕਿ ਕੈਨੇਡੀਅਨ ਟੂਰਿਜ਼ਮ ਦੀ ਸਮੱਸਿਆ ਸੁਲਝ ਜਾਵੇਗੀ, ਦੋਨਾਂ ਦੇਸ਼ਾਂ 'ਚ ਅਜੇ ਵੀ ਪਿਆਰ ਹੈ, ਪਰ ਉਸ ਤੋਂ ਬਾਅਦ ਉਹਨਾਂ ਨੇ ਕੈਨੇਡਾ ਨਾਲ ਤਣਾਅ ਵਧਾਇਆ ਹੈ। ਅੰਟਾਰੀਓ ਸਰਕਾਰ ਵੱਲੋਂ ਟੈਰਿਫ ਵਿਰੋਧੀ ਵਿਗਿਆਪਨ ਸ਼ੁਰੂ ਕਰਨ ਤੋਂ ਬਾਅਦ Trump ਨੇ ਕੈਨੇਡਾ ਨਾਲ ਵਪਾਰ ਚਰਚਾਵਾਂ ਰੱਦ ਕਰ ਦਿੱਤੀਆਂ ਤੇ ਹੋਰ ਟੈਰਿਫ ਲਗਾਉਣ ਦੀ ਵੀ ਧਮਕੀ ਦਿੱਤੀ। Trump ਦਾ ਕਹਿਣਾ ਹੈ ਕਿ ਇਹ ਟੈਰਿਫ ਕੈਨੇਡਾ ਨਾਲ ਵਪਾਰ ਘਾਟੇ ਨੂੰ ਦਰੁਸਤ ਕਰਨ ਲਈ ਜ਼ਰੂਰੀ ਨੇ, ਕਿਉਂਕਿ ਕੈਨੇਡਾ ਅਮਰੀਕਾ ਤੋਂ ਆਯਾਤ ਦੀ ਬਜਾਏ ਉਸ ਨੂੰ ਨਿਰਯਾਤ ਜ਼ਿਆਦਾ ਕਰਦਾ ਹੈ। ਟਰੈਵਲ ਐਸੋਸੀਏਸ਼ਨ ਦਾ ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ 'ਚ ਅੰਤਰਰਾਸ਼ਟਰੀ ਯਾਤਰਾ ਮੁੜ ਵਧੇਗੀ, ਕਿਉਂਕਿ ਦੋ ਹਜ਼ਾਰ ਛੱਬੀ 'ਚ ਅਮਰੀਕਾ ਫੀਫਾ ਵਰਲਡ ਕੱਪ ਦੀ ਮੇਜ਼ਬਾਨੀ ਕਰੇਗਾ ਅਤੇ ਦੇਸ਼ ਦੀ ਦੋ ਸੌ ਪੰਜਾਹਵੀਂ ਵਰ੍ਹੇਗੰਢ ਮਨਾਏਗਾ। ਪਰ ਇਹ ਪੱਕਾ ਨਹੀਂ ਕਿ Trump ਸਰਕਾਰ ਤੋਂ ਨਾਰਾਜ਼ ਕੈਨੇਡੀਅਨਸ ਦਾ ਰੁਝਾਨ ਬਦਲੇਗਾ। ਐਂਗਸ ਰੀਡ ਦੇ ਇੱਕ ਨਵੇਂ ਸਰਵੇਖਣ ਅਨੁਸਾਰ ਸੋਲਾਂ ਸੌ ਸੱਤ ਕੈਨੇਡੀਅਨਸ ਚੋਂ ਸੱਤਰ ਫੀਸਦ ਕਹਿੰਦੇ ਨੇ ਕਿ ਉਹ ਇਸ ਸਰਦੀ ਅਮਰੀਕਾ ਜਾਣ 'ਚ ਅਸਹਿਜ ਮਹਿਸੂਸ ਕਰਦੇ ਨੇ। Trump ਪ੍ਰਸ਼ਾਸਨ ਦੇ ਨਵੇਂ ਲੰਬੀ ਮਿਆਦ ਵਾਲੇ ਯਾਤਰੀ ਰਜਿਸਟ੍ਰੇਸ਼ਨ ਨਿਯਮ ਨੂੰ ਵੀ ਕਈ ਲੋਕ ਵੱਡੀ ਰੁਕਾਵਟ ਮੰਨ ਰਹੇ ਨੇ। ਅਪ੍ਰੈਲ ਤੋਂ ਲਾਗੂ ਹੋਇਆ ਇਹ ਨਿਯਮ ਕਹਿੰਦਾ ਏ ਕਿ ਜੋ ਵਿਦੇਸ਼ੀ ਉਨੱਤੀ ਦਿਨ ਤੋਂ ਵੱਧ ਰਹਿਣਗੇ, ਉਹਨਾਂ ਨੂੰ ਰਜਿਸਟਰ ਕਰਨਾ ਹੋਵੇਗਾ, ਉਹਨਾਂ ਦੀ ਤਸਵੀਰ ਤੇ ਫਿੰਗਰਪ੍ਰਿੰਟ ਲਏ ਜਾਣਗੇ ਅਤੇ ਤੀਹ ਡਾਲਰ ਫੀਸ ਲੱਗੇਗੀ। ਕੈਨੇਡੀਅਨ ਸਰਹੱਦ ਦੇ ਨਾਲ ਲੱਗਦੇ ਅਮਰੀਕੀ ਸੂਬੇ ਟੂਰਿਜ਼ਮ 'ਚ ਘਾਟ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਇਸੇ ਕਾਰਨ ਬਫਲੋ, ਸਿਐਟਲ ਅਤੇ ਅਪਸਟੇਟ ਨਿਊਯਾਰਕ ਵਰਗੇ ਇਲਾਕਿਆਂ ਦੀਆਂ ਕਈ ਖੇਤਰੀ ਟੂਰਿਜ਼ਮ ਸੰਸਥਾਵਾਂ ਨੇ ਕੈਨੇਡੀਅਨਜ਼ ਲਈ ਛੋਟਾਂ ਦਾ ਸਿਲਸਿਲਾ ਸ਼ੁਰੂ ਕੀਤਾ ਹੈ। ਕੈਨੇਡਾ 'ਚ ਡਾਕ ਰਾਹੀਂ ਘਰ-ਘਰ ਹੋ ਰਹੀ ਨਸ਼ਿਆਂ ਦੀ ਸਪਲਾਈ ਨੇ ਸਰਕਾਰੀ ਅਦਾਰਿਆਂ ਦੀ ਕਾਬਲੀਅਤ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਨੇ, ਜਦਕਿ ਦੂਜੇ ਪਾਸੇ ਨਸ਼ਿਆਂ ਦੀ ਖੇਪ ਸਣੇ ਗ੍ਰਿਫਤਾਰ ਦੋ ਭਾਰਤੀ ਟਰੱਕ ਡਰਾਈਵਰਾਂ ਚੋਂ ਇੱਕ ਨੂੰ ਜ਼ਮਾਨਤ ਮਿਲਣ ਦਾ ਮੁੱਦਾ ਭਖ ਗਿਆ ਹੈ। ਟੋਰਾਂਟੋ ਸਟਾਰ ਦੀ ਰਿਪੋਰਟ ਮੁਤਾਬਕ ਫੇਸਬੁੱਕ ਤੇ ਅਜਿਹੇ ਇਸ਼ਤਿਹਾਰਾਂ ਦੀ ਭਰਮਾਰ ਹੈ, ਜਿਨ੍ਹਾਂ ਰਾਹੀਂ ਘਰ ਬੈਠੇ ਨਸ਼ੇ ਮੰਗਵਾਏ ਜਾ ਸਕਦੇ ਨੇ ਤੇ ਹੈਰਾਨੀਕੁੰਨ ਤਰੀਕੇ ਨਾਲ ਨਸ਼ਿਆਂ ਦੇ ਪੈਕੇਟ canadapost ਰਾਹੀਂ ਲੋਕਾਂ ਤੱਕ ਪੁੱਜ ਰਹੇ ਨੇ। ਟੋਰਾਂਟੋ ਸਟਾਰ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਟੀਮ ਵੱਲੋਂ ਸੌ ਡਾਲਰ ਦੀ ਕੋਕੀਨ ਮੰਗਵਾਈ ਗਈ, ਪਰ ਫੇਸਬੁੱਕ ਤੇ ਨਜ਼ਰ ਆਉਂਦੇ ਇਸ਼ਤਿਹਾਰਾਂ ਰਾਹੀਂ ਕੋਈ ਵੀ ਨਸ਼ਾ ਮੰਗਵਾਇਆ ਜਾ ਸਕਦਾ ਹੈ। ਮੀਡੀਆ ਟੀਮ ਨੇ ਟ੍ਰਿਪੀ ਨਾਂ ਦੀ ਆਨਲਾਈਨ ਸ਼ਾਪ ਤੋਂ ਕੋਕੀਨ ਮੰਗਵਾਈ ਅਤੇ canadapost ਦੀ ਐਕਸਪ੍ਰੈਸ ਪੋਸਟ ਰਾਹੀਂ ਟੀਮ ਤੱਕ ਪੁੱਜੀ। ਜਦੋਂ ਕੋਕੀਨ ਵਾਲੇ ਪੈਕਟ ਦੀ ਪੈੜ ਨੱਪਣ ਦਾ ਯਤਨ ਕੀਤਾ ਗਿਆ ਤਾਂ ਪਤਾ ਲੱਗਾ ਕਿ ਇਹ ਬੀ ਸੀ ਦੇ ਰਿਚਮੰਡ ਦੀ ਸਟੋਰੇਜ ਫੈਸਿਲਿਟੀ ਤੋਂ ਰਵਾਨਾ ਹੋਇਆ ਸੀ। ਉਧਰ canadapost ਨੇ ਦਲੀਲ ਦਿੱਤੀ ਹੈ ਕਿ ਪਿਛਲੇ ਸਾਲ ਨੱਬੇ ਲੱਖ ਡਾਲਰ ਮੁੱਲ ਦੇ ਨਸ਼ੀਲੇ ਪਦਾਰਥ ਲਾਅ ਐਨਫੋਰਸਮੈਂਟ ਏਜੰਸੀਆਂ ਨੂੰ ਮੁਹੱਈਆ ਕਰਵਾਏ ਗਏ। ਕਰਾਊਨ ਕਾਰਪੋਰੇਸ਼ਨ ਦੇ ਇੱਕ ਬੁਲਾਰੇ ਨੇ ਕਿਹਾ ਕਿ ਡਾਕ ਰਾਹੀਂ ਨਸ਼ਿਆਂ ਦੀ ਸਪਲਾਈ ਨੂੰ ਠੱਲ੍ਹ ਪਾਉਣ ਵਾਸਤੇ ਪੁਲਿਸ ਦੀ ਹਰ ਸੰਭਵ ਮਦਦ ਕੀਤੀ ਜਾਂਦੀ ਹੈ। ਉਧਰ ਫੇਸਬੁੱਕ ਦੀ ਮਾਲਕ ਮੈਟਾ ਨੇ ਦਾਅਵਾ ਕੀਤਾ ਕਿ ਨਸ਼ਿਆਂ ਦਾ ਪ੍ਰਚਾਰ ਕਰਨ ਵਾਲੇ ਇਸ਼ਤਿਹਾਰ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਂਦੇ ਅਤੇ ਅਜਿਹੇ ਇਸ਼ਤਿਹਾਰਾਂ ਦਾ ਪਤਾ ਲਗਾਉਂਦਿਆਂ ਹੀ ਹਟਾ ਦਿੱਤਾ ਜਾਂਦਾ ਹੈ। ਪਰ ਇਸ ਦੇ ਉਲਟ ਨਸ਼ੇ ਦੀ ਵਿਕਰੀ ਨਾਲ ਸੰਬੰਧਿਤ ਇਸ਼ਤਿਹਾਰ ਮੈਟਾ ਦੀ ਆਮਦਨ 'ਚ ਵਾਧਾ ਕਰ ਰਹੇ ਨੇ। ਮੈਟਾ ਦੀ ਐਡ ਲਾਇਬ੍ਰੇਰੀ 'ਚ ਇਸ਼ਤਿਹਾਰ ਜਾਰੀ ਕਰਨ ਵਾਲਿਆਂ ਦੇ ਫੇਸਬੁੱਕ ਪੇਜ ਅਤੇ ਐਡਮਿਨਿਸਟ੍ਰੇਟਰਸ ਬਾਰੇ ਜਾਣਕਾਰੀ ਹੁੰਦੀ ਹੈ ਤੇ ਟੋਰਾਂਟੋ ਸਟਾਰ ਨੇ ਜਦੋਂ ਇਹਨਾਂ ਦੀ ਘੋਖ ਕੀਤੀ ਤਾਂ ਪਤਾ ਲੱਗਾ ਕਿ ਕੈਨੇਡੀਅਨ ਬਾਲਗਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇੱਕ ਇਸ਼ਤਿਹਾਰ 'ਚ ਸਾਫ਼ ਤੌਰ ਤੇ ਕੋਕੀਨ ਦੀ ਤਸਵੀਰ ਵੀ ਨਜ਼ਰ ਆਈ, ਪਰ ਇਸ ਰੁਝਾਨ ਨੂੰ ਰੋਕਣ ਦੇ ਠੋਸ ਉਪਰਾਲੇ ਨਜ਼ਰ ਨਹੀਂ ਆ ਰਹੇ। ਉਧਰ ਅਮਰੀਕਾ ਕੈਨੇਡਾ ਦੇ ਬਾਰਡਰ ਤੇ ਲੱਖਾਂ ਡਾਲਰ ਦੀ ਮੈਥ ਸਣੇ ਗ੍ਰਿਫਤਾਰ ਚੌਵੀ ਸਾਲ ਦੇ ਕਰਨ ਓਵਾਨ ਤੇ ਬੱਤੀ ਸਾਲ ਦੇ ਗਗਨਦੀਪ ਸਿੰਘ ਦਾ ਮਸਲਾ ਚਰਚਾ 'ਚ ਹੈ। ਕਿੰਗਸਟਨ ਦੇ ਕਰਨ ਓਵਾਨ ਅਤੇ ਬਰੈਂਪਟਨ ਦੇ ਗਗਨਦੀਪ ਸਿੰਘ ਨੂੰ ਬੀਤੀ ਅਠਾਰਾਂ ਅਕਤੂਬਰ ਨੂੰ ਸਾਰਨੀਆ ਦੇ ਬਲੂ ਵਾਟਰ ਬ੍ਰਿਜ ਤੋਂ ਕੈਨੇਡਾ 'ਚ ਦਾਖਲ ਹੁੰਦਿਆਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ 'ਚੋਂ ਕਰਨ ਓਵਾਨ ਨੂੰ ਅਣਦੱਸੇ ਕਾਰਨਾਂ ਕਰਕੇ ਜ਼ਮਾਨਤ ਮਿਲ ਗਈ, ਜਦਕਿ ਗਗਨਦੀਪ ਸਿੰਘ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਸਤਾਰਾਂ ਨਵੰਬਰ ਨੂੰ ਹੋਣੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਵੱਲੋਂ ਹਰ ਤਰ੍ਹਾਂ ਦੇ ਵੀਜ਼ੇ ਰੱਦ ਕਰਨ ਦੇ ਨਵੇਂ ਨਿਯਮ ਪੇਸ਼, ਅਧਿਕਾਰੀਆਂ ਨੂੰ ਕੈਨੇਡਾ ਦੀ ਸਰਕਾਰ ਨੇ ਦਿੱਤੇ ਹੋਰ ਅਧਿਕਾਰ। ਪੀਆਰ ਦੀ ਉਡੀਕ ਕਰ ਰਹੇ ਹਜ਼ਾਰਾਂ ਭਾਰਤੀਆਂ ਲਈ ਮਾੜੀ ਖਬਰ, ਬਿਨੈਕਾਰਾਂ ਦੀਆਂ ਅਰਜ਼ੀਆਂ ਅਤੇ ਫੀਸ ਕੀਤੀ ਜਾ ਰਹੀ ਹੈ ਵਾਪਸ। ਕੈਨੇਡਾ 'ਚ ਮਾਸਟਰਜ਼ ਅਤੇ doctoral ਵਿਦਿਆਰਥੀਆਂ ਲਈ ਵੱਡੀ ਤਬਦੀਲੀ, ਅਰਜ਼ੀਆਂ ਨੂੰ ਤਰਜੀਹ, ਦਾਖਲੇ ਦੀ ਸੀਮਾ ਤੋਂ ਛੋਟ, ਚੌਦਾਂ ਦਿਨਾਂ 'ਚ ਮਿਲੇਗਾ ਵੀਜ਼ਾ। ਕੈਨੇਡੀਅਨ ਸਟੱਡੀ ਪਰਮਿਟ ਰੱਦ ਹੋਣ ਤੋਂ ਬਚਣ ਲਈ ਸਟੂਡੈਂਟਸ ਨੂੰ ਸਲਾਹ, ਵੀਜ਼ਾ ਅਫਸਰਾਂ ਦੇ ਸਾਰੇ ਸ਼ੰਕਿਆਂ ਨੂੰ ਦੂਰ ਕਰਨ ਦੀ ਮਾਹਿਰਾਂ ਨੇ ਦੱਸੀ ਲੋੜ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.